ਦੇਖੋ, ਜਦੋਂ ਅਕਾਲ ਤਖਤ ਤੇ ਗੋਲੀ ਚੱਲੀ, ਅਕਾਲ ਤਖਤ ਸਾਹਿਬ ਤੇ, ਸਾਤੇ ਫਿਰ ਬਰਦਾਸ਼ਤ ਨਹੀਂ ਕਰ ਹੋਇਆ ਵੀ ਸਾਡੇ ਬਾਪ ਦੀ ਜੋ ਦਾੜੀ ਸਾਡੇ ਸਾਹਮਣੇ ਪੱਟਤੀ ਸਰਕਾਰਾਂ ਨਾਲ। ਫਿਰ ਮੈਂ ਮੈਨੂੰ ਸੀ ਐਸ ਸਟਾਫ ਰੋਪੜ ਵਾਲੇ ਚੱਕ ਕੇ ਉਹਨਾਂ ਨੇ ਕੁੱਟਿਆ ਮੈਨੂੰ, ਮੇਰੇ ਹੱਥ ਪਿੱਛੇ ਨੂੰ ਕਰਕੇ ਬੰਨ੍ਹ ਕੇ ਦਰਖਤ ਨੂੰ ਲਟਕਾਇਆ। ਪੁਲਿਸ ਤੰਗ ਲੱਗੀ ਸਾਨੂੰ ਕਰਨ, ਪੁਲਿਸ ਨਾਲ ਫਿਰ ਚੱਕ ਲਿਆ ਸਾਨੂੰ, ਉਹਨੂੰ ਬੇਟੀ ਨੂੰ ਤੇ ਮੇਰੀ ਭੈਣ ਤੀ ਪਾਲ ਕੌਰ, ਚਮਕੌਰ ਸਾਹਿਬ ਵਾਲੀ ਪੁਲਿਸ ਨਾਲ। ਫਿਰ ਉਹ ਕੁੱਟੀਆਂ ਮਾਰੀਆਂ ਬਹੁਤ, ਕਾਲੀਆਂ ਚੁੰਨੀਆਂ ਤੇ ਕਾਲੇ ਪਟਕੇ ਰੰਗ ਕੇ ਅਸੀਂ ਰੋਸ ਕਰਿਆ। ਬੇਟੀ ਦਾ ਸੀ ਵਿਆਹ, ਉਹ ਕਹਿੰਦੀ ਮੈਂ ਵੀ ਸੰਘਰਸ਼ ਵਿੱਚ ਰਲਣਾ ਏ, ਉਹ ਰਲ ਗਈ। ਫਿਰ ਕੁੱਟਿਆ ਉਹਨਾਂ ਨੇ ਬਹੁਤ ਮੈਨੂੰ, ਫਿਰ ਥੱਲੇ ਤਾਰ ਕੇ ਵੀ ਮੇਰਾ ਜਿੰਨਾ ਖਾਲੜਾ ਸ਼ਹੀਦ ਕਰਿਆ ਏ ਜਸਪਾਲ Singh ਨਾਲ, ਤੇ ਉਹ ਕਹਿੰਦਾ ਦਸ Singh ਕਿੱਥੇ ਆ? ਮੈਂ ਕਿਹਾ ਵੀ ਮੈਨੂੰ ਨਹੀਂ ਪਤਾ ਸਿੰਘਾਂ ਦਾ। ਤਿੰਨ ਜ਼ਿਲਿਆਂ ਦੀ ਪੁਲਿਸ ਨਾਲ ਘੇਰਾ ਪਾਇਆ ਏ, ਉਹਨਾਂ ਪੈਂਤੀ ਮਿੰਟ ਮੁਕਾਬਲਾ ਕਰਿਆ ਬੇਟੀ ਨਾਲ, ਮਨਜੀਤ ਕੌਰ ਨਾਲ, ਹਰਮਿੰਦਰ Singh ਟੈਣੀ ਨਾਲ।
ਦੋਵਾਂ ਕੋਲੇ ਅਸਲਾ ਸੀਗਾ?
ਅਸਲਾ ਤਾਂ
ਮਤਲਬ ਤੁਹਾਡੇ ਤੋਂ ਤੁਹਾਡੀ ਬੇਟੀ ਤੇ ਬੇਟਿਆਂ ਬਾਰੇ ਪੁੱਛਦੇ ਸੀ?
ਹਾਂ, ਨਹੀਂ, ਹੋਰ ਸਿੰਘਾਂ ਬਾਰੇ ਵੀ ਪੁੱਛਦੇ ਤੇ ਵੀ ਕਿਹੜੇ ਕਿਹੜੇ ਆਉਂਦੇ ਆ ਮੂਵੀ ਵਿੱਚ, ਤੇ ਇਹ ਸਾਰੇ Singh ਰੋਪੜ ਵਾਲੇ ਬੱਬਰ ਖਾਲਸਾ ਦੇ ਵਿਆਹ ਵਿੱਚ ਮਨਜੀਤ Singh ਕੁੜੀ ਦੇ, ਉਹਨਾਂ ਨੇ ਬਸ ਇੱਕ ਹੋਕਾ ਕਰ ਲਿਆ, ਉਹਨਾਂ ਦੀ ਦਾੜੀ ਪੱਟੀ ਜਿਹੜੀ ਦਾੜੀ ਤੀ।
ਜਿਹੜਾ ਪੁਲਿਸ ਦਾ ਸਲੂਕ
ਸਾਹਿਬ ਪੁਲਿਸ ਨਾਲ। ਹਾਂਜੀ ਹਾਂ।
ਜੋ ਤੁਹਾਡੇ ਬੇਟੇ ਸੰਘਰਸ਼ ਦੇ ਵਿੱਚ ਗਏ, ਉਹਨਾਂ ਦਾ ਕੀ ਬਣਿਆ?
ਉਹਨਾਂ ਦਾ ਕਿਆ ਬਣਨਾ, ਤਾਂ ਸ਼ਹੀਦ ਹੋ ਗਏ ਉਹ ਮੌਕੇ ਤੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ nirpakh post ਦੇਖ ਰਹੇ ਹੋ, ਮੇਰਾ ਨਾਮ ਮਨਪ੍ਰੀਤ Singh ਹੈ। ਖਾੜਕੂ ਸੰਘਰਸ਼ ਦੇ ਬਹੁਤ ਸਾਰੇ ਕਿੱਸੇ ਨੇ, ਬਹੁਤ ਸਾਰੇ ਸਾਹਮਣੇ ਆਏ, ਬਹੁਤ ਸਾਰੀਆਂ ਚੀਜ਼ਾਂ ਅਜੇ ਵੀ ਸਾਹਮਣੇ ਆਉਣੀਆਂ ਬਾਕੀ ਨੇ। ਬਹੁਤ ਸਾਰੇ ਲੋਕ ਨੇ, ਉਹਨਾਂ ਦੀਆਂ ਜਿਹੜੀਆਂ ਦਾਸਤਾਨਾਂ ਨੇ ਇਸ ਸੰਘਰਸ਼ ਦੇ ਨਾਲ ਰਹੀਆਂ। ਬਹੁਤ ਸਾਰੇ ਪਰਿਵਾਰਾਂ ਨੇ ਖਾੜਕੂ ਸੰਘਰਸ਼ ਨੂੰ ਆਪਣੇ ਪਿੰਡੇ ਤੇ ਵੀ ਹੰਢਾਇਆ। ਇੱਕ ਐਸੀ ਸ਼ਖਸੀਅਤ ਮੇਰੇ ਨਾਲ ਹੈ, ਬਜ਼ੁਰਗ ਮਾਤਾ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇਹਨਾਂ ਨੇ ਕਿਵੇਂ ਉਸ ਦੌਰ ਨੂੰ ਦੇਖਿਆ, ਕੀ ਕੁਛ ਕੀਤਾ, ਇਹਨਾਂ ਦੇ ਪਰਿਵਾਰ ਦੀ ਕਿੰਨੀ ਕੁ ਜਿਹੜੀ ਹਿੱਸੇਦਾਰੀ ਇਸ ਸੰਘਰਸ਼ ਦੇ ਵਿੱਚ ਰਹੀ, ਫਿਰ ਅੱਗੇ ਕੀ ਕੁਛ ਹੋਇਆ ਵਾਪਰਿਆ। ਆ ਬੇਬੇ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਬੇ, ਨਾਮ ਜ਼ਰੂਰ ਦੱਸਿਓ।
ਤੇਜ ਕੌਰ।
ਆ ਖਾੜਕੂ ਸੰਘਰਸ਼ ਦੀ ਗੱਲ ਕੀਤੀ ਜਾਵੇ ਤਾਂ ਕਿਵੇਂ ਦੇਖਿਆ ਤੁਸੀਂ?
ਅਸੀਂ ਦੇਖੋ, ਜਦੋਂ ਅਕਾਲ ਤਖਤ ਤੇ ਗੋਲੀ ਚੱਲੀ, ਅਕਾਲ ਤਖਤ ਸਾਹਿਬ ਤੇ, ਸਾਤੇ ਫਿਰ ਬਰਦਾਸ਼ਤ ਨਹੀਂ ਕਰ ਹੋਇਆ ਵੀ ਸਾਡੇ ਬਾਪ ਦੀ ਜੋ ਦਾੜੀ ਸਾਡੇ ਸਾਹਮਣੇ ਪੱਟਤੀ ਸਰਕਾਰਾਂ ਨਾਲ।
ਉੱਥੇ ਗੋਲੀ ਚਲਾਈ ਆ। ਉਸ ਟਾਈਮ ਫਿਰ ਭਗੌੜੇ ਹੋ ਗਏ। ਸਾਡੀ ਜਿਹੜੀ ਬੇਟੀ ਮਨਜੀਤ ਕੌਰ ਤੀ, ਉਹਨਾਂ ਨਾਲ ਫਿਰ ਕਾਲੀਆਂ ਚੁੰਨੀਆਂ ਤੇ ਕਾਲੇ ਪਟਕੇ ਰੰਗ ਕੇ ਅਸੀਂ ਰੋਸ ਕਰਿਆ। ਫਿਰ ਪੁਲਿਸ ਤੰਗ ਲੱਗੀ ਸਾਨੂੰ ਕਰਨ। ਪੁਲਿਸ ਨਾਲ ਫਿਰ ਚੱਕ ਲਿਆ ਸਾਨੂੰ, ਉਹ- ਉਹ- ਉਹਨੂੰ ਬੇਟੀ ਨੂੰ ਤੇ ਮੇਰੀ ਭੈਣ ਤੀ ਪਾਲ ਕੌਰ, ਚਮਕੌਰ ਸਾਹਿਬ ਵਾਲੀ ਪੁਲਿਸ ਨਾਲ। ਫਿਰ ਉਹ ਕੁੱਟੀਆਂ ਮਾਰੀਆਂ ਬਹੁਤ। ਉਹਤੇ ਬਾਅਦ ਫਿਰ ਬੇਟੀ ਦਾ ਸੀ ਵਿਆਹ, ਉਹ ਕਹਿੰਦੀ ਮੈਂ ਵੀ ਸੰਘਰਸ਼ ਵਿੱਚ ਰਲਣਾ ਏ। ਉਹ ਰਲ ਗਈ। ਫਿਰ ਉਹ ਕਹਿੰਦੇ ਅਸੀਂ ਇੱਕ ਨਹੀਂ ਰਲਾਣਾ। ਜਿਹੜੇ Singh ਇਲਾਕੇ ਦੇ ਤੇ ਹਰਮੀਤ Singh ਤੋਚੀ, ਗੁਰਮੀਤ Singh ਬੱਬਰ ਰੋਪੜ, ਹਰਮੀਤ Singh ਬੱਬਰ ਭੌਵਾਲ ਤੇ ਜਗਤਾਰ Singh ਹੁਆਰਾ ਸਾਡਾ ਭਾਣਜਾ ਤੇ ਬਲਦੇਵ Singh ਹੁਆਰਾ, ਦਦਾਰ Singh ਦਾਰੀ, ਉਹ ਕਹਿੰਦੇ ਅਸੀਂ ਤੇਰਾ Singh ਗੱਲ ਵਿਆਹ ਕਰ ਦਿੰਦੇ। ਫਿਰ Singh ਗੱਲ ਵਿਆਹ ਕਰਿਆ, ਫਿਰ ਉਹ ਮੂਵੀ ਫੜ ਹੋ ਗਈ। ਫਿਰ ਮੈਂ- ਮੈਨੂੰ ਸੀ ਐਸ ਸਟਾਫ ਰੋਪੜ ਵਾਲੇ ਚੱਕ ਕੇ ਉਹਨਾਂ ਨੇ ਕੁੱਟਿਆ ਮੈਨੂੰ, ਮੇਰੇ ਹੱਥ ਪਿੱਛੇ ਨੂੰ ਕਰਕੇ ਬੰਨ੍ਹ ਕੇ ਦਰਖਤ ਨੂੰ ਲਟਕਾਇਆ।
ਪਹਿਲਾਂ ਤੁਹਾਡੀ ਬੇਟੀ ਖਾੜਕੂ ਸੰਘਰਸ਼ 'ਚ ਗਈ?
ਹਾਂਜੀ, ਉਹ ਗਈ ਹੈ ਸਾਡੀ ਬੇਟੀ।
ਉਹਨਾਂ ਦਿਲ ਤੇ ਇੰਨੀ ਸੱਟ ਵੱਜੀ, ਉਹਨਾਂ ਨੇ ਖਾੜਕੂ ਸੰਘਰਸ਼ 'ਚ ਜੁਆਇਨ ਕਰ ਲਿਆ।
ਹਾਂਜੀ ਹਾਂ, ਜਸਵੀਰ Singh ਨਾਲ ਵੀ ਕਰਿਆ ਏ, ਬੇਟੇ ਜਸਵੀਰ Singh ਨਾਲ ਕਰਿਆ, ਮੁਖਤਿਆਰ Singh ਨਾਲ ਕਰਿਆ।
ਦੋ ਮੁੰਡੇ, ਇੱਕ ਕੁੜੀ ਤੁਹਾਡੀ, ਤਿੰਨੇ।
ਤਿੰਨੇ। ਤੇ ਫਿਰ ਉਹਨਾਂ ਨੇ ਮੈਨੂੰ ਉੱਥੇ ਬੰਨ੍ਹ ਕੇ ਦਰਖਤ ਨੂੰ ਲਟਕਾਇਆ, ਹੱਥ ਪਿੱਛੇ ਨੂੰ ਕਰਕੇ ਕੁੱਟਿਆ ਉਹਨਾਂ ਨੇ ਬਹੁਤ ਮੈਨੂੰ। ਫਿਰ ਥੱਲੇ ਤਾਰ ਕੇ ਵੀ ਮੇਰਾ ਜਿਨ੍ਹਾਂ ਖਾਲੜਾ ਸ਼ਹੀਦ ਕਰਿਆ ਏ ਅਰ- ਜਸ- ਜ- ਜਸਪਾਲ Singh ਨਾਲ, ਤੇ ਉਹ ਕਹਿੰਦਾ ਦੱਸ Singh ਕਿੱਥੇ ਆ? ਮੈਂ ਕਿਹਾ ਬਈ ਮੈਨੂੰ ਨਹੀਂ ਪਤਾ ਸਿੰਘਾਂ ਦਾ।
ਮਤਲਬ ਤੁਹਾਡੇ ਤੋਂ ਤੁਹਾਡੀ ਬੇਟੀ ਤੇ ਬੇਟਿਆਂ ਬਾਰੇ ਪੁੱਛਦੇ ਸੀ?
ਹਾਂ, ਨਹੀਂ, ਹੋਰ ਸਿੰਘਾਂ ਬਾਰੇ ਵੀ ਪੁੱਛਦੇ ਤੇ ਵੀ ਕਿਹੜੇ ਕਿਹੜੇ ਆਉਂਦੇ ਆ ਮੂਵੀ ਵਿੱਚ, ਤੇ ਇਹ ਸਾਰੇ Singh ਰੋਪੜ ਵਾਲੇ ਬੱਬਰ ਖਾਲਸਾ ਦੇ ਵਿਆਹ ਵਿੱਚ ਮਨਜੀਤ Singh ਅ, ਕੁੜੀ ਦੇ। ਫਿਰ ਉਹਦੇ ਬਾਅਦ ਉਹਨਾਂ ਨੇ ਮੇਰਾ ਬੇਲਣੇ ਘੁਮਾਏ ਇੱਥੇ, ਮੈਨੂੰ ਭਜਾਉਂਦੇ ਤੇ ਕੁੱਟ ਕੇ ਸੀ ਐਸ ਸਟਾਮ ਅਠਾਈ ਦਿਨ ਰੱਖਿਆ ਉਹਨਾਂ ਨੇ ਮੈਨੂੰ।
ਸੀਏ ਸਟਾਫ ਖੰਨਾ ਨੇ ਉਸ ਟਾਈਮ?
ਨਹੀਂ ਨਹੀਂ, ਰੋਪੜ ਵਾਲਿਆਂ ਨਾਲ। ਖੰਨੇ ਵਾਲੇ ਬਾਅਦ ਮੈਂ ਲੈ ਕੇ ਚੱਕ ਕੇ, ਜਦ ਮੁਕਾਬਲਾ ਖੰਨੇ ਹੋਇਆ ਬੇਟੀ ਦਾ ਬੱਸ ਵਿੱਚ, ਜਵਾਈ ਦਾ ਹਰਵਿੰਦਰ Singh ਟੈਣੀ ਦਾ, ਤੇ ਉਹਨਾਂ ਨਾਲ ਫਿਰ ਬਾਅਦ ਵਿੱਚ ਮੈਨੂੰ ਖੰਨੇ ਵਾਲੀ ਪੁਲਿਸ ਵੀ ਚੱਕ ਕੇ ਲੈ ਗਏ। ਉਹ ਫਿਰ
ਤਾਂ ਤੁਹਾਡੀ ਬੇਟੀ ਨੇ ਵਿਆਹ ਹੀ ਇਸੇ ਕਰਕੇ ਕਰਾਇਆ ਕਿ ਉਹਨੇ ਖਾੜਕੂ ਸੰਘਰਸ਼ 'ਚ ਜਾਣਾ ਸੀ ਤੇ ਖਾੜਕੂ Singh ਨਾਲ ਹੀ ਕਰਾਇਆ।
ਉਹ ਬਰਦਾਸ਼ਤ ਨਹੀਂ ਕਰ ਸਕੀ ਜਦੋਂ ਅਕਾਲ ਤਖਤ ਤੇ ਗੋਲੀ ਚੱਲੀ ਆ, ਵੀ ਹੁਣ ਅਸੀਂ ਜੀ ਕੇ ਕਿਆ ਕਰਨਾ।
ਤੇ ਤੁਹਾਡੇ ਬੱਚਿਆਂ ਤੋਂ ਪੁ- ਪੁੱਛਣ ਦੇ ਲਈ ਇੱਕ ਅਠਾਈ ਦਿਨ ਇੱਕ ਵਾਰ ਤੁਹਾਡੇ?
ਹਾਂ, ਰੋਪੜ ਵਾਲਿਆਂ ਨਾਲ ਰੱਖਿਆ ਮੈਨੂੰ, ਕੁੱਟਿਆ ਮਾਰਿਆ ਬਹੁਤ।
ਹੂੰ ਕੀ ਹੁੰਦਾ ਜੀ?
ਫਿਰ ਉੱਥੇ ਮੈਨੂੰ ਪੁੱਛਦੇ ਤੇ ਉਹ ਜਦ ਮੇਰਾ ਰਿਮਾਂਡ ਲੈਂਦੇ ਤੇ ਵੀ ਦੱਸ ਕਿਹੜੇ ਕਿਹੜੇ Singh ਆਉਂਦੇ ਆ ਅਸਲਾ। ਮੈਂ ਕਿਹਾ ਵੀ ਅਸੀਂ ਕਿਹੜਾ ਅਸਲਾ ਫੈਕਟਰੀ ਖੋਲੀ ਹੋਈ ਆ, ਵੀ ਦਿਨ ਨੂੰ ਪੁਲਿਸ ਆ ਜਾਂਦੀ ਤੀ, ਰਾਤ ਨੂੰ ਉਹ ਪ੍ਰਸ਼ਾਦਾ ਛਕ ਜਾਂਦੇ ਤੇ ਡਰਾ ਕੇ।
ਤੁਹਾਡੇ ਕੋਲੇ Singh ਆਉਂਦੇ ਰਹਿੰਦੇ ਸੀ ਸੰਘਰਸ਼?
Singh ਆਉਂਦੇ, Singh ਆਉਂਦੇ ਤੇ ਬਹੁਤ ਜ਼ਿਆਦਾ, ਸਾਰੀ Punjab ਦੇ Singh ਆਉਂਦੇ ਤੇ ਬਹੁਤ ਜ਼ਿਆਦਾ। ਉਹ ਇਹੀ ਗੱਲ ਕਹਿੰਦੇ ਵੀ ਖਾਲਿਸਤਾਨ ਦਾ ਝੰਡਾ ਬੀਬੀ ਤੇਜ ਕੌਰ ਪਾਲ ਕੌਰ ਦੇ ਘਰ ਤੇ ਆਪਾਂ ਨੇ ਚੜਾਉਣਾ ਹੈ ਖਾਲਿਸਤਾਨ ਦਾ ਝੰਡਾ। ਬਸ ਫਿਰ ਤੁਰਦੇ ਤੁਰਦੇ ਤੁਰ ਗਏ।
ਬ- ਫਿਰ ਖੰਨੇ ਵਾਲੀ ਪੁਲਿਸ ਲੈ ਗਈ ਚੱਕ ਜਦ ਮੁਕਾਬਲਾ ਹੋਇਆ ਮੇਰਾ ਉਹਦਾ ਬੇਟੀ ਦਾ।
ਮਤਲਬ ਬੇਟੀ ਦਾ ਮੁਕਾਬਲਾ ਕਿਹੜੇ ਸਾਲ ਚ ਹੁੰਦਾ?
ਬੱਸ ਵਿੱਚ ਪ੍ਰੀਤੀ ਕਿਹੜੇ ਸਾਲ ਮਾ ਦਾ? ਤਰਾਨਵੇਂ ਮਾ ਹੋਇਆ ਏ।
ਤੁਹਾਡੀ ਬੇਟੀ ਦਾ?
ਹਾਂਜੀ।
ਜਵਾਈ ਦਾ ਇਕੱਠੇ ਸੀ ਉਹ
ਹਾਂ, ਇਕੱਠੇ ਤੇ ਉਹ ਫਿਰ ਉੱਥੇ ਬੱਸ ਵਿੱਚ ਹੋਇਆ ਏ।
ਕ- ਲੁਧਿਆਣੇ?
ਹਾਂ ਹਾਂ, ਨਾ ਨਾ, ਖੰਨੇ।
ਅੱਛਾ, ਉਹਨਾਂ ਨੂੰ ਉਹ ਉਹ
ਅ, ਤਿੰਨ ਜ਼ਿਲ੍ਹਿਆਂ ਦੀ ਪੁਲਿਸ ਨਾਲ ਘੇਰਾ ਪਾਇਆ ਏ। ਉਹਨਾਂ ਪੈਂਤੀ ਮਿੰਟ ਮੁਕਾਬਲਾ ਕਰਿਆ ਬੇਟੀ ਨਾਲ, ਮਨਜੀਤ ਕੌਰ ਨਾਲ, ਹਰਮਿੰਦਰ Singh ਟੈਣੀ ਨਾਲ।
ਦੋਵਾਂ ਕੋਲੇ ਅਸਲਾ ਸੀਗਾ?
ਅਸਲਾ ਤਾਂ।
ਅੱਛਾ, ਦੋਵੇਂ ਅੱਗੋਂ ਜਵਾਬੀ ਕਾਰਵਾਈ ਹੁੰਦੀ ਰਹੀ?
ਹਾਂਜੀ, ਉਹਨਾਂ ਕੋਲ। ਅ, ਕਾ- ਹਾਂ, ਹੁੰਦੀ ਰਹੀ।
ਦੋਵੇਂ ਜਣੇ ਸੀ ਬੱਸ ਦੇ ਵਿੱਚ ਬਸ?
ਦੋਹੇ ਤੇ ਬਸ। ਬੱਚਾ ਵੀ ਹੋਣਾ ਤਾਂ ਉਹਦਾ ਛੇਵਾਂ ਮਹੀਨਾ ਤਾਂ ਬੇਟੀ ਨੂੰ।
ਬੱਚਾ ਹੋਣ ਵਾਲਾ ਸੀ।
ਹਾਂਜੀ ਹਾਂ।
ਤੇ ਤਿੰਨ ਜ਼ਿਲ੍ਹਿਆਂ ਦੀ ਤੁਸੀਂ ਕਹਿੰਦੇ ਪੁਲਿਸ ਲਾ ਕੇ ਮੁਕਾਬਲਾ ਕੀਤਾ?
ਉਹ ਹਾਂਜੀ, ਤਿੰਨ ਜ਼ਿਲ੍ਹਿਆਂ ਦੀ ਪੁਲਿਸ ਨਾਲ ਘੇਰਾ ਪਾਇਆ, ਉਹ ਪੂਰਾ ਮੁਕਾਬਲਾ ਕਰਿਆ ਬੇਟੀ ਨਾਲ, ਮਨਜੀਤ ਮਨਜੀਤ ਕੌਰ।
ਫਿਰ ਉੱਥੇ ਉਹਨਾਂ ਦੇ ਗੋਲੀਆਂ ਦੋਨਾਂ ਦੇ ਵੱਜ ਗਈਆਂ ਗੋਲੀਆਂ ਜੀ?
ਬਈ ਉਹਨਾਂ ਅ- ਅ- ਕੈਪਸੂਲ ਖਾ ਲਿਆ, ਬੇਟੀ ਨੇ ਕਿਹਾ ਮੇਰਾ ਗੋਲੀ ਮਾਰ ਕੇ ਮੈਨੂੰ ਸ- ਕਰ ਦੇ ਪ੍ਰਾਹੁਣੇ ਨੂੰ। ਉਹ ਮੌਕੇ ਤੇ ਮਤਲਬ ਉਹਨਾਂ ਨੇ ਗੋਲੀਆਂ ਮਾਰ ਲਈਆਂ ਆਪਣੇ ਆਪ ਨੂੰ, ਸ਼ਹੀਦ ਹੋ ਗਏ ਉਹ।
ਮਤਲਬ ਇਹ ਪੁਲਿਸ ਦੀ ਗੋਲੀ ਨਹੀਂ ਲੱਗੀ ਉਹਨਾਂ ਨੂੰ? ਫਿਰ ਮਤਲਬ ਇੱਕ ਤੁਹਾਡੇ ਜਵਾਈ ਨੇ, ਉਹਨਾਂ ਨੇ ਕੈਪਸੂਲ ਖਾਧਾ ਤੇ ਬੇਟੇ
ਪੁਲਿਸ ਦੀ ਨਹੀਂ ਲੱਗੀ ਹੈ। ਹਾਂਜੀ, ਦੋਹਾਂ ਨੇ ਹੀ ਉਹਨਾਂ ਨੇ ਕੈਪਸੂਲ ਖਾ ਕੇ ਇਹ ਗੋ- ਉਹਨਾਂ ਵੀ ਗੋਲੀ ਮਾਰੀ ਹਰਵਿੰਦਰ Singh ਟੈਣੀ ਨਾਲ ਬੇਟੀ ਦਾ, ਮਨਜੀਤ ਕੌਰ ਦਾ, ਤੇ ਉਹਨਾਂ ਫਿਰ ਆਪਣਾ ਮਾਰ ਲਈ ਪੁੜਪੜੀ ਮਾ, ਮੌਕੇ ਤੇ ਸ਼ਹੀਦ ਹੋ ਗਏ ਉਹ।
ਫਿਰ ਪੁਲਿਸ ਫਿਰ ਹੂੰ, ਫਿਰ ਫਿਰ ਲੁਧਿਆਣਾ ਪੁਲਿਸ ਨੇ ਤੁਹਾਨੂੰ ਕੀ ਪੁੱਛਿਆ?
ਅ, ਨਹੀਂ, ਖੰਨੇ ਵਾਲੀ ਉਹ ਪੁੱਛਦੀ ਤੀ ਵੀ ਉਹ ਕਿੱਥੇ ਆ, ਹੋਰ Singh ਦੱਸ ਕਿੱਥੇ ਆ।
ਹੂੰ
ਮੈਂ ਕਿਹਾ ਮੈਨੂੰ ਨਹੀਂ ਪਤਾ ਹੋਰ ਸਿੰਘਾਂ ਦਾ ਵੀ, ਮੈਂ- ਮੈਨੂੰ ਕੋ- ਕੋਈ ਗੱਲ ਦਾ ਨਹੀਂ ਪਤਾ ਹੈਗਾ। ਮੈਂ ਮੰਨੀ ਮ- ਉਹ ਉਹ ਮੇਰਾ ਰੋਪੜ ਵਾਲੀ ਨਾਲ ਲਾਇਆ ਤਾ, ਸੀ ਸਟਾਫ ਰੋਪੜ ਨਾਲ।
ਤੁਸੀਂ ਕਹਿੰਦੇ ਤੁਹਾਡੇ ਘੋਟਣਾ ਵੀ ਲਾਇਆ ਗਿਆ। ਫਿਰ ਤੁਹਾਡਾ ਕਿਵੇਂ ਰਿਹਾ ਤਾਲਮੇਲ, ਫਿਰ ਕਿਵੇਂ ਵਧਿਆ ਜਦੋਂ ਤੁਹਾਡੀ ਬੇਟੀ ਇਸ ਦੁਨੀਆ ਤੋਂ ਚਲੀ ਗਈ, ਜਵਾਈ ਚਲਾ ਗਿਆ?
ਲੋਹੇ ਦਾ। ਨਹੀਂ, ਚੱਲਦਾ ਰਿਹਾ ਕੰਮ, ਜਾਣੀ ਮਤਲਬ ਆਉਂਦੇ ਰਹੇ, ਗੁਪਤ ਮ- ਮਿਲਦੇ ਰਹੇ, ਸੇਵਾ ਨਹੀਂ ਛੱਡੀ।
ਬਹੁਤ ਦੁੱਖ ਸੀਗਾ।
ਉਰੇ ਪਰੇ ਪ੍ਰਸ਼ਾਦਾ ਪਾਣੀ ਛ- ਛਕਾਉਂਦੀ ਰਹੀ ਆ ਰਾਤ ਨੂੰ ਕਿ ਚੱਲ ਪਿਆ ਵਾ ਤਾਂ ਕੰਮ ਵੀ ਹੁਣ ਮਰਨਾ ਤਾਂ ਹੈ ਹੀ ਆ ਇੱਕ ਦਿਨ ਬਸ।
ਕਿ ਬਹੁਤ ਸਾਰੇ ਨੌਜਵਾਨ ਉਹ ਵੀ ਹੋਣੇ ਜਿਹੜੇ ਤੁਹਾਡੇ ਕੋਲ ਪ੍ਰਸ਼ਾਦਾ ਛਕ ਕੇ ਗਏ ਤੇ ਫਿਰ ਕਿਤੇ ਨਾ ਕਿਤੇ ਉਹਨਾਂ ਦਾ ਮੁਕਾਬਲਾ ਹੋ ਗਿਆ ਤੁਰ ਗਏ।
ਹਾਂ, ਬਸ ਮੁਕਾਬਲਾ ਹੋ ਗਿਆ, ਕਿਸੇ ਦਾ ਕਿਤੇ ਹੋ ਗਿਆ, ਕਿਸੇ ਦਾ ਕਿਤੇ ਹੋ ਗਿਆ ਮੌਕੇ ਤੇ। ਹਾਂ ਹਾਂ।
ਉਹਨਾਂ ਚੋਂ ਮਤਲਬ ਚਲੋ ਆਪਾਂ ਨਾਂ ਨਹੀਂ ਲੈਂਦੇ, ਅੱਜ ਕੋਈ ਇੱਕ ਅੱਧਾ Singh ਜਿਉਂਦਾ ਹੈ ਜਾਂ ਨਹੀਂ?
ਇਹ ਹੁਣ ਹਾਂਜੀ ਹਾਂ, ਜਥੇਦਾਰ ਆਪਣਾ ਜਗਤਾਰ Singh ਹਵਾਰਾ ਸਾਡਾ ਜਿਹੜਾ ਜਥੇਦਾਰ ਚੁਣਿਆ ਏ ਕੌਮ ਨਾਲ, ਇਹ ਆਪਣਾ।
ਜਗਤਾਰ Singh ਹਵਾਰਾ ਵੀ ਉਸ ਵਕਤ ਤੁਹਾਡੇ ਕੋਲੇ ਆਉਂਦੇ ਹੁੰਦੇ ਸੀ?
ਹਾਂਜੀ ਹਾਂਜੀ ਹਾਂ, ਸਾਰੇ ਹੀ ਆਉਂਦੇ ਤੇ।
ਤੇ ਜਗਤਾਰ Singh ਹਵਾਰਾ ਹਰਾ ਨੇ ਜਾਂ ਖਾੜਕੂ ਸਾਰੇ Singh ਜਿੰਨੇ ਆਉਂਦੇ ਸੀ, ਉਹ ਤੁਹਾਨੂੰ ਮਾਸੀ ਕਹਿੰਦੇ ਸੀ?
ਮ- ਹਾਂਜੀ ਹਾਂ, ਮਾਸੀ ਜਿਕਣ ਬਾਪੂ ਬਣਾਇਆ ਵਾ ਉਹਨਾਂ ਨੇ, ਇੱਕਣ ਮਾਸੀ। ਜੇਲਮਾਂ ਤੇ ਹੁਣ ਵੀ ਫਤਿਹ ਆਉਂਦੀ ਆ, ਹੁਣ ਵੀ ਫਤਿਹ ਆਉਂਦੀ ਆ ਵਕੀਲਾਂ ਕੋਲ, ਬਾਪੂ ਕੋਲ ਆ ਜਾਂਦੀ ਫਤਿਹ। ਜਾਂ ਬਾਪੂ ਜੀ ਮਿਲਦੇ ਵੇ ਸਾਨੂੰ ਫਤਿਹ ਬੁਲਾਉਂਦੇ ਵੀ ਤੁਹਾਡੇ ਮੁੰਡੇ ਦੀ ਫਤਿਹ ਆਈ ਆ ਤੁਹਾਨੂੰ। ਹਾਂਜੀ, ਬਹੁਤ ਲੰਬਾ ਹਨੇਰੀਆਂ ਕਾਲੀਆਂ ਹਨੇਰੀਆਂ ਮਾਂ ਨੂੰ ਲਖੇ ਆ, ਪਰ ਜਿਹੜਾ ਇਹ ਸੰਘਰਸ਼ ਤਾ ਹੱਕ ਤੇ ਸੱਚ, ਸਬਰ ਤੇ ਜ਼ਬਰ ਦੀ ਲੜਾਈ ਤੀ ਸਾਡੀ, ਕੋਈ ਜੋਰੋ ਜ਼ਮੀਨ ਦੀ ਲੜਾਈ ਨਹੀਂ ਤੀ ਹੈਗੀ। ਧੱਕਾਸ਼ਾਹੀ ਨੂੰ ਰੋਕਣ ਵਾਸਤੇ ਇਹ ਲੜਾਈ ਤੀ। ਜਦੋਂ ਅਕਾਲ ਤਖਤ ਸਾਹਿਬ ਤੇ ਗੋਲੀ ਚਲਾਈ ਆ, ਬਰਦਾਸ਼ਤ ਨਹੀਂ ਹੋਈ ਹੈਗੀ ਉਹ, ਭਾਵੇਂ ਗੁਰਦੁਆਰਾ ਦਾ, ਭਾਵੇਂ ਮਸੀਤ ਤੀ, ਭਾਵੇਂ ਮੰਦਰ ਤਾ, ਉਹ ਇੱਕ ਆ ਸਭ ਦਾ ਹੀ, ਠੀਕ ਆ ਜੀ। ਪਰ ਮੈਂ ਇੱਕ ਬੇਨਤੀ ਕਰਦੀ ਕੌਮ ਨੂੰ ਤੁਹਾਡੇ ਰਾਹੀਂ ਵੀ ਏਕਤਾ ਦੇ ਨਾਲ ਜਿੱਕਣ ਅੱਜ ਇਕੱਠੇ ਹੋਏ ਵੇ ਤੁਸੀਂ ਇੱਕਣ ਇਕੱਠੇ ਰਹੋ ਤਾਂ ਤੁਹਾਡਾ ਕੁਝ ਬਣ ਜਾਊਗਾ ਸੜਕਾਂ ਪਰ ਬੈਠਣ ਨਾਲੋਂ। ਆਉਣ ਵਾਲੇ ਸਮੇਂ ਵਿੱਚ ਸਰਦਾਰ ਸ਼ਿਵ Singh ਮਾਨ ਨੂੰ ਵੋਟ ਪਾ ਕੇ ਕੋਈ ਮਨ ਵਿੱਚ ਫਰਕ ਨਾ ਰੱਖੋ, ਇਹੋ ਜਿਹਾ ਲੀਡਰ ਮਿਲਣਾ ਨਹੀਂ ਤੁਹਾਨੂੰ ਸਰਦਾਰ ਸ਼ਿਵ Singh ਮਾਨ ਵਰਗਾ, ਜਿਨ੍ਹਾਂ ਨਾਲ ਆਪਣਾ ਪ- ਪਹਾੜ ਜਿੱਡਾ ਉਹਦਾ ਵੀ ਡੀ ਆਈ ਜੀ ਆਈ ਜੀ ਦਾ ਲੱਤ ਮਾਰ ਕੇ।
ਬੇਬੇ, ਫਿਰ ਤੁ- ਤੁਹਾਡੇ ਪਤੀ ਅ, ਉਸ ਟਾਈਮ, ਉਸ ਵਕਤ ਉਹਨਾਂ ਨਾਲ ਵੀ ਕੁਝ ਹੁੰਦਾ ਰਿਹਾ?
ਪਾਸਾ। ਹਾਂ, ਉਹਨਾਂ ਨੂੰ ਵੀ ਕੁੱਟਿਆ ਮਾਰਿਆ, ਉਹ ਵੀ ਸਰੀਰ ਛੱਡ ਗਏ। ਹੋ ਆ ਉਹਨਾਂ ਨਾਲ, ਹਾਂਜੀ ਹਾਂ, ਉਹਨਾਂ ਨਾਲ ਬਸ ਇੱਕ ਹੌਕਾ ਕਰ ਲਿਆ, ਉਹਨਾਂ ਦੀ ਆ ਦਾੜੀ ਪੱਟੀ ਆ ਜਿਹੜੀ ਦਾੜੀ ਤੇ ਚਮਕੌਰ ਸਾਹਿਬ ਪੁਲਿਸ ਨਾਲ।
ਪੁਲਿਸ ਦੀ ਕੁੱਟ ਖਾ ਕੇ ਮਤਲਬ ਜਿਹੜਾ ਪੁਲਿਸ ਦਾ ਸਲੂਕ ਸੀਗਾ ਉਹ ਸਹੀ।
ਹਾਂਜੀ ਹਾਂ ਹਾਂ।
ਔਰ ਫਿਰ ਅ, ਤੁਹਾਡੇ ਜੋ ਬੇਟੇ ਵੀ ਸੀ ਸੰਘਰਸ਼ ਦੇ ਵਿੱਚ ਗਏ, ਉਹਨਾਂ ਦਾ ਕੀ ਬਣਿਆ ਜੀ?
ਹਾਂਜੀ,
ਜੋ ਤੁਹਾਡੇ ਬੇਟੇ ਸੰਘਰਸ਼ ਦੇ ਵਿੱਚ ਗਏ, ਉਹਨਾਂ ਦਾ ਕੀ ਬਣਿਆ?
ਉਹਨਾਂ ਦਾ ਕਿਆ ਬਣਨਾ, ਤਾਂ ਅਹ, ਸ਼ਹੀਦ ਹੋ ਗਏ ਉਹ ਮੌਕੇ ਤੇ।
ਤੁਹਾਡੇ ਉਹ ਦੋ ਬੇਟਿਆਂ ਦਾ ਵੀ ਸ਼- ਸ਼ਹੀਦੀ ਹੋ ਗਈ, ਉਹ ਵੀ ਮੁਕਾਬਲੇ ਦੇ ਵਿੱਚ।
ਹਾਂਜੀ ਹਾਂ, ਮੁਖਤਿਆਰ Singh ਤੇ ਜਸਵੀਰ Singh ਕਲੌਂਦੀ ਹੋਇਆ ਇੱਥੇ ਫਤਿਹਗੜ੍ਹ ਜ਼ਿਲ੍ਹੇ ਮਾ। ਜਿਹੜਾ ਮੁਖਤਿਆਰ Singh ਤਾਂ ਉਹ ਗਿੱਲ ਚੌਂਕ ਤੇ ਚੱਕਿਆ ਚਟੋਪਾਧੀਏ ਨਾ, ਚੌਦਾਂ ਸਾਲ ਦਾ ਤਾਂ, ਚੌਦਾਂ ਸਾਲ ਦਾ ਬੱਚਾ ਤਾਂ ਉਹ ਸਾਡਾ, ਉਹ ਚਟੋਪਾਧੀ ਐਸਐਸਪੀ ਨੇ ਚੱਕਿਆ। ਕਹਿੰਦੇ ਵੀ ਜਿਉਂਦੇ ਦੀਆਂ ਅੱਖਾਂ ਕੱਢੀਆਂ ਉਹਦੀਆਂ ਮੁੰਡੇ ਦੀਆਂ। ਜਿਸ ਦਿਨ ਮੈਨੂੰ ਉਹਨਾਂ ਨਾ ਖੰਨੇ ਵਾਲੀ ਪੁਲਿਸ ਚੱਕ ਕੇ ਲੈ ਗਈ, ਉਦਣ ਲਿਆਂਦਾ ਪਤਾ ਵੀ ਦੇਖ ਇਹ ਤੇਰੀ ਮਾਸੀ ਕਿ ਬੇਬੇ ਆ, ਉਹ ਕਹਿੰਦਾ ਮੇਰੀ ਮਾਸੀ ਆ। ਮੈਂ ਆਪਣੇ ਬੱਚਿਆਂ ਮੰਗਣ ਪਾਲੇ ਤੇ ਅਸੀਂ ਦੋ ਭੈਣਾਂ ਇਕੱਠੀਆਂ ਤੀਆਂ। ਫਿਰ ਸਾਡੀ ਭੈਣ ਵੀ ਪਕੌੜੀ ਹੋ ਗਈ ਤੀ ਉਸ ਟਾਈਮ, ਜਦੋਂ ਘਰਾਂ ਪੁਲਿਸ ਦਾ ਹੱਲਾ ਜੁੱਲਾ ਪਿਆ। ਮੈਂ ਨੇੜੇ ਤੇੜੇ ਰਹਿੰਦੀ ਤੀ, ਲੋਕਾਂ ਨੇ ਸਹਿਯੋਗ ਦਿੱਤਾ ਮੈਨੂੰ, ਸੰਗਤਾਂ ਨਾਲ।
ਉਹਨਾਂ ਨੂੰ, ਤੁਹਾਡੀ ਭੈਣ ਨੂੰ ਵੀ ਕੁਝ?
ਹਾਂਜੀ, ਕੁੱਟਿਆ ਮਾਰਿਆ ਤਾਂ ਉਹਨਾਂ ਨੂੰ ਵੀ ਚਮਕੌਰ ਸਾਹਿਬ ਵਾਲੀ ਪੁਲਿਸ ਨੇ।
ਤੁਹਾਡੇ ਦੋ ਬੇਟੇ ਗਏ, ਇੱਕ ਬੇਟੀ ਗਈ,
ਹਾਂਜੀ, ਜਵਾਈ ਗਿਆ ਹਰਵਿੰਦਰ Singh ਟੈਣੀ।
ਜਵਾਈ ਵੀ ਗਿਆ।
ਹਾਂਜੀ ਹਾਂ।
ਕਿੰਨੇ ਬੱਚੇ ਸੀਗੇ ਜੀ ਤੁਹਾਡੇ?
ਸਾਡੇ ਤਾਂ ਬੱਚੇ ਅਹ, ਆਪਣਾ ਇੱਕ ਬੇਟੀ ਆ, ਆਹ ਤਿੰਨ ਬੇਟੇ ਮੇਰੇ ਤੇ ਉਹ ਮੇਰੀ ਬੇਟੀਆਂ ਮੰਗਣ ਪਾਲੀ ਆ ਉਹ ਬੇਟੀ ਸੀ ਜਿਹੜੀ, ਅਸੀਂ ਦੋ ਭੈਣਾਂ ਇਕੱਠੀਆਂ ਤੀਆਂ ਇਕੱਠੇ।
ਬੇਟਿਆਂ ਵਾਂਗੂ ਹੀ ਪਏ।
ਹਾਂਜੀ ਹਾਂ, ਇਕੱਠੇ ਬੱਚੇ ਪਲੇ ਸਾਡੇ, ਕੋਈ ਫਰਕ ਹੈ ਨਹੀਂ ਤਾਂ।
ਫਿਰ ਤੁਹਾਡਾ ਉਸ ਤੋਂ ਬਾਅਦ ਦਾ ਦੌਰ ਕਿਵੇਂ ਨਿਕਲਿਆ ਜੀ?
ਦੌੜ ਬਸ ਚੱਲਦਾ ਰਿਹਾ ਕੰਮ, ਚੱਲ ਰਿਹਾ ਸੰਘਰਸ਼, ਜਿੱਕਣ ਹੁਣ ਅੱਜ ਆਏ ਵੇ ਆ, ਚੱਲ ਰਿਹਾ ਪੂਰਾ ਸੰਘਰਸ਼।
Singh ਜਦੋਂ ਆਉਂਦੇ ਸੀ ਤੁਹਾਡੇ ਕੋਲੇ, ਉਹਨਾਂ ਕੋਲੇ ਕਿਹੜੇ ਲੈਵਲ ਦਾ ਅਸਲਾ ਹੁੰਦਾ ਸੀ? ਕਹਿੰਦੇ ਕਿ ਬਹੁਤ ਰਸ਼ੀਅਨ ਜਾਂ ਐਡਵਾਂਸ।
ਐ ਨਹੀਂ ਮੈਨੂੰ ਪਤਾ, ਬਸ ਉਹਨਾਂ ਕੋਲ ਆਪਣਾ ਅ, ਜੇ- ਜਿਹੜਾ ਲੈ ਕੇ ਤੁਰੇ ਵੇ ਤੇ ਤੁਰੇ ਵੇ ਤੇ ਪੁੱਤੋ ਆਪਣੀਆਂ ਸ਼ਾਸਤਰ ਵਾਸਤਰ ਲੈ ਕੇ ਤੁਰੇ ਵੇ ਤੇ ਪੁੱਤ।
ਤੁਸੀਂ ਦੇਖਿਆ ਜੀ ਉਹਨਾਂ ਕੋਲੇ ਹਥਿਆਰ?
ਨਾ ਹਾਂ ਦੇਖਿਆ ਇਹ, ਉਹਨਾਂ ਦਾ ਬਚਾਓ ਵੀ ਕਰਿਆ ਸੀ, ਉਹਨਾਂ ਦਾ ਬਚਾਓ ਵੀ ਕਰਿਆ, ਚੱਕ ਕੇ ਘਰਾਂ ਤੇ ਕੱਢਿਆ ਵੀ ਆ, ਬਚਾਓ ਵੀ ਕਰਿਆ ਉਹਨਾਂ ਦਾ, ਆਪਣਾ ਵੀ ਕਰਿਆ, ਉਹਨਾਂ ਦਾ ਵੀ ਕਰਿਆ,
ਪਰ ਤੁਸੀਂ ਡਟੇ ਰਹੇ ਕਿ ਨਹੀਂ, ਅਸੀਂ ਇਹ ਅਸੀਂ ਇਹ ਲੜਨਾ ਜਾਂ ਖਾੜਕੂ ਸਿੰਘਾਂ ਦਾ ਸਾਥ ਦੇਣਾ, ਤੁਸੀਂ ਡਰੇ ਨਹੀਂ।
ਡਟੇ ਰਹੇ ਹਾਂ। ਹਾਂਜੀ, ਉਹ ਆਪਣੇ ਜਦੋਂ ਅਕਾਲ ਤਖਤ ਤੇ ਗੋਲੀ ਚੱਲੀ ਆ, ਉਹਨਾਂ ਦੇ ਬਚਨਾਂ ਨੂੰ ਲੈ ਕੇ ਤੁਰੇ ਤੇ ਸਰਦਾਰ।